ਸਟਾਰਟਿੰਗ ਸਾਡੀ ਹੈਗੀ ਆ ਜੀ, ਦੇਖੋ ਲੋਕਾਂ ਵਾਂਗੂ ਅਸੀਂ ਨਹੀਂ ਮੰਗਦੇ ਸੱਠ ਸੱਠ ਹਜ਼ਾਰ, ਸੱਤਰ ਸੱਤਰ ਹਜ਼ਾਰ।
ਠੀਕ ਆ।
ਸਾਡਾ ਪੱਚੀ ਤੋਂ ਲੈ ਕੇ ਆਪਣਾ ਤੀਹ ਹਜ਼ਾਰ ਤੋਂ ਤੱਕ ਸਾਡੇ ਪਲੱਸ ਖੜੀ ਹੈ।
ਹੂੰ
ਇਹ ਵੀ ਇਹਦੇ ਪਿੱਛੇ ਬੱਚਾ ਜੀ ਪਿਓਰ, ਇਹ ਵੀ ਛੇ ਦੰਦ ਆ ਜੀ।
ਹਾਂ, ਲਓ ਵੀ ਪਿੱਛੇ ਬੱਚਾ ਛੇ ਦੰਦ ਆ ਗਈ।
ਥਣ ਚੱਡੇ ਦੀ ਇੱਕ ਨੰਬਰ ਸਾਫ਼ ਬੱਕਰੀ ਹੈ।
ਬੱਚਾ ਕੀ ਆ ਮੰਗ ਰਹੇ?
ਇਹਦੇ ਬੱਕਰਾ ਜੀ।
ਲੈ ਵੀ ਅੱਠ ਦੰਦ ਫਰੈਸਾ, ਸੂਣ ਵਾਲੀ ਬੱਕਰੀ ਆ ਗਈ। ਕਿੰਨੇ ਟਾਈਮ ਦੀ?
ਇਹ ਵੀਰੇ ਘੱਟ ਤੋਂ ਘੱਟ ਜੀ ਵੀਹ ਤੋਂ ਲੈ ਕੇ ਪੱਚੀ ਦਿਨ ਦੇ ਵਿੱਚ ਸੂਪਣਾ ਜੀ ਇਹਨੇ।
ਹੂੰ ਵੀਹ ਪੱਚੀ ਦਿਨ ਚ ਸੂਪ ਹੋ ਗਈ ਆ।
ਹਾਂਜੀ ਹਾਂ। ਅੱਜ ਆਪਾਂ ਦੇਖਦੇ ਹਾਂ ਮੰਡੀਆਂ ਦੇ ਵਿੱਚ ਵੀਰੇ ਬੱਕਰੀਆਂ ਜਿਹੜੀਆਂ ਮਤਲਬ ਕਿ ਪੈਂਤੀ ਚਾਲੀ ਹਜ਼ਾਰ ਦੀ ਬੱਕਰੀ ਹੁੰਦੀ ਹੈ ਕਿ ਲੱਖ ਲੱਖ ਰੁਪਏ ਦੀ ਬੱਕਰੀ ਵਿਕੀ ਜਾਂਦੀ ਹੈ।
ਹਾਂ, ਲਓ ਜੀ ਬਾਈ ਜੀ, ਲੌਂਗੋਵਾਲ Bakra Mandi ਤੇ ਪਹੁੰਚੇ ਹੋਏ ਤੇ ਬਾਈ ਜੀ ਆਇਆ ਹੋਇਆ ਹੈਗਾ। ਬਾਈ ਜੀ ਦੇਖ ਸਕਦੇ ਹੋ ਬੱਕਰੀਆਂ ਲੈ ਕੇ, ਪੱਠਾਂ ਵੀ ਨੇ ਬੱਕਰੀਆਂ ਵੀ ਨੇ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਵੀਰ ਜੀ, ਬਹੁਤ ਵਧੀਆ।
ਕਿੱਥੋਂ ਆਏ ਹੋ?
ਆਪਣਾ ਪਿੰਡ ਕਕਰਾਲਾ ਜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਜੀ।
ਕਕਰਾਲੇ ਤੋਂ ਆਏ ਹੋ, ਠੀਕ ਆ।
ਹਾਂਜੀ ਹਾਂ, ਕਕਰਾਲੇ ਤੋਂ।
ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ?
ਆਪਾਂ ਤਕਰੀਬਨ ਹੈਗੇ ਜੀ ਆਪਣੇ ਵੀ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਨਗ ਹੈਗੇ ਜੀ।
ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਨਾਗਾ, ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਕੀ ਹੋਊਗਾ?
ਰੇਟ ਵੀਰੇ ਅੱਡੋ ਅੱਡ ਰੇਟ ਨੇ ਜੀ।
ਹਾਂਜੀ, ਕਿੱਥੋਂ ਸਟਾਰਟਿੰਗ ਹੋ ਜੂਗੀ?
ਹਾਂਜੀ। ਸਟਾਰਟਿੰਗ ਸਾਡੀ ਹੈਗੀ ਆ ਜੀ, ਦੇਖੋ ਲੋਕਾਂ ਵਾਂਗੂ ਅਸੀਂ ਨਹੀਂ ਮੰਗਦੇ ਸੱਠ ਸੱਠ ਹਜ਼ਾਰ, ਸੱਤਰ ਸੱਤਰ ਹਜ਼ਾਰ।
ਠੀਕ ਆ।
ਸਾਡਾ ਪੱਚੀ ਤੋਂ ਲੈ ਕੇ ਆਪਣਾ ਤੀਹ ਹਜ਼ਾਰ ਤੋਂ ਤੱਕ ਸਾਡੇ ਪਲੱਸ ਖੜੀ ਹੈ ਜੀ ਉਰੇ।
ਹੂੰ ਠੀਕ ਆ, ਵੀਹ ਪੱਚੀ ਹਜ਼ਾਰ ਤੋਂ ਲੈ ਕੇ ਸਟਾਰਟਿੰਗ ਹੋਏ।
ਵੀਹ ਪੱਚੀ ਹਜ਼ਾਰ ਤੋਂ ਲੈ ਕੇ ਵਿੱਚੇ ਵਿੱਚੇ ਸੂਈਆਂ ਹੋਈਆਂ, ਵਿੱਚੇ ਗੱਭਣਾ ਤੇ ਬੱਚਿਆਂ ਵਾਲੀਆਂ ਬੱਕਰੀਆਂ ਲੈ ਕੇ ਪੱਚੀ ਹਜ਼ਾਰ ਤੋਂ ਤੀਹ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ।
ਹੂੰ ਠੀਕ ਆ। ਹੂੰ ਠੀਕ ਆ। ਹੂੰ
ਅਸੀਂ ਵੀਰੇ ਐਡਾ ਮੁੱਲ ਨਹੀਂ ਮੰਗਦੇ। ਲੋਕ ਵਿੱਚ ਸੱਠ ਸੱਠ ਹਜ਼ਾਰ ਮੰਗੀ ਜਾਂਦੇ ਨੇ, ਅੱਸੀ ਅੱਸੀ ਹਜ਼ਾਰ ਮੰਗੀ ਜਾਂਦੇ ਨੇ, ਹਨਾ।
ਹੂੰ ਠੀਕ ਆ।
ਲੋਕ ਜਿਹੜੇ ਨਵਾਂ ਬੰਦਾ ਯਾਰ ਆਉਂਦਾ, ਸ਼ੌਂਕ ਮਾਰਨ ਵਾਲੇ ਕੰਮ ਕਰਦੇ ਨੇ ਲੋਕਾਂ ਦੇ, ਹਨਾ ਜੀ।
ਹਾਂ, ਸਹੀ ਗੱਲ ਹੈਗੀ, ਜਾਇਜ਼ ਮੰਗਿਆ ਕਰੀਏ।
ਦੇਖੋ ਨਵਾਂ ਕੋਈ ਵੀ ਬੰਦਾ ਜਾਇਜ਼, ਅਸੀਂ ਜਾਇਜ਼ ਰੇਟ ਮੰਗਦੇ ਹਾਂ ਜੀ।
ਹੂੰ ਠੀਕ ਆ।
ਅਸੀਂ ਲੋਕਾਂ ਦਾ ਸ਼ੌਂਕ ਨਹੀਂ ਮਾਰਦੇ ਕਿ ਜਿਹੜਾ ਨਵਾਂ ਬੰਦਾ ਕੋਈ ਵੀ ਆਪਣਾ ਵਪਾਰ ਕਰਨਾ ਚਾਹੁੰਦਾ ਜਾਂ ਕੋਈ ਆਪਣਾ ਵਧੀਆ ਬਰੀਡ ਰੱਖਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਬੱਕਰੀ ਪਿਓਰ ਕੁਆਲਿਟੀ ਦੇ ਵਿੱਚ ਆ ਜੀ।
ਹੂੰ ਦਿਖਾਓ ਬਾਈ ਜੀ, ਅੱਗੇ ਲਿਆਓ, ਅੱਗੇ ਲਿਆ।
ਕੰਨ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਕੁਆਲਿਟੀ ਦੀ ਬੱਕਰੀ ਆ ਜੀ।
ਇਹ ਵੀ ਕੰਨ ਦੇਖੋ ਬੱਕਰੀ ਦਾ ਨਾ। ਠੀਕ ਆ ਜੀ।
ਦੰਦ ਫਰੈਸ਼ ਆ ਵੀਰੇ, ਦੇਖ।
ਫਰੈਸ਼ ਆਂਦਾ ਜੀ।
ਅੱਠ ਦੰਦ ਹੈਗੀ ਇਹ,
ਹਾਂ ਜੀ, ਫਰੈਸ਼
ਹਾਂ ਵੀਰੇ, ਐਨ ਦੇਖੋ,
ਫਰੈਸ਼ ਅੱਠ ਦੰਦ।
ਦੰਦ।
ਚੈੱਕ ਕਰੋ।
ਹਾਂ ਜੀ, ਆਹ ਥਣ ਦੇਖ ਸਕਦੇ ਹੋ ਜੀ,
ਥਣ ਦਿਖਾਇਓ, ਓਕੇ ਜਮਾ।
ਥਣ ਚੱਡੇ ਦੀ ਵੀਰੇ ਸਾਫ ਆ, ਦੇਖ।
ਐਨ ਓਕੇ ਥਣ ਜੀ।
ਲੈ ਵੀ ਥਾਣਾ ਹੀ ਸਾਫ ਆ ਬੱਕਰੀ, ਅੱਠ ਦੰਦ ਆ। ਕੀ ਕਿਵੇਂ ਸੂਏ ਹੈਗੀ?
ਇਹ ਹੈ ਜੀ ਤੀਜੇ ਸੂਏ ਜੀ।
ਤੀਜੇ ਸੂਏ ਬੱਕਰੀ ਆ ਬਾਈ।
ਹਾਂ ਜੀ।
ਕੀ ਮੰਗਿਆ ਕੀ ਆ?
ਇਹਦਾ ਵੀਰੇ ਲੈ ਕੇ ਅਸੀਂ ਰੇਟ ਤਾਂ ਇਹਦਾ ਪੈਂਤੀ ਹਜ਼ਾਰ ਕਰਦੇ ਹਾਂ ਤੇ ਤੀਹ ਤੂ ਦੇ ਕਰੀਬ ਛੱਡ ਦਾਂਗੇ ਅਸੀਂ।
ਹੂੰ ਤੀਹ ਤੂ ਦੇ ਕਰੀਬ ਛੱਡ ਦੇਣਗੇ ਬਈ ਹਨਾ।
ਹਾਂ,
ਦੇਖ ਤਿੰਨ ਮਹੀਨਿਆਂ ਦੀ ਗੱਭਣ ਵੀ ਹੈਗੀ।
ਗੱਭਣ ਆ ਵੀਰੇ ਤਿੰਨ ਮਹੀਨਿਆਂ ਦੀ ਬਸ।
ਹੋਰ ਲਿਆਓ ਬਾਈ। ਲੈ ਵੀ ਦਿਖਾਈ ਚਲੋ ਨਾਲ ਦੀ ਨਾਲ ਕੱਢ ਕੱਢ ਕੇ ਬੱਕਰੀਆਂ।
ਆ ਮੱਖੀ ਚੀਨੀ ਦਿਖਾਇਓ। ਆਹ ਪੱਟ ਦਿਖਾਓ, ਛੇ ਦੰਦ।
ਲੈ ਵੀ ਦੇਖ ਸਕਦੇ ਹੋ ਨਾ।
ਆਹ ਛੇ ਦੰਦ ਦਿਖਾ ਬੱਕਰੀ ਆ। ਆਹ ਛੇ ਦੰਦ ਦਿਖਾਓ ਬੱਕਰੀ। ਆਹ ਤੁਸੀਂ ਦੇਖ ਸਕਦੇ ਹੋ ਵੀਰੇ, ਛੇ ਦੰਦ ਬੱਕਰੀ ਆ।
ਹੂੰ
ਅਸੀਂ ਇਹ ਹੈਗੀ ਆ ਵੀਰੇ ਡੇਢ ਮਹੀਨੇ ਦੀ ਗੱਭਣ ਬੱਕਰੀ।
ਲੈ ਵੀ ਡੇਢ ਮਹੀਨੇ ਦੀ ਗੱਭਣ ਬੱਕਰੀ ਹੈਗੀ।
ਤੁਸੀਂ ਕੁਆਲਿਟੀ ਦੇਖ ਸਕਦੇ ਹੋ ਵੀਰੇ। ਇਹ ਛੇ ਦੰਦ ਪੱਠ ਆ ਵੀਰੇ, ਇਹ ਛੇ ਦੰਦ ਆ ਜੀ, ਦੇਖ ਸਕਦੇ ਹੋ।
ਲੈ ਛੇ ਦੰਦ ਪੱਠਾ ਹੈ। ਠੀਕ ਆ ਜੀ। ਥਣ ਥਣ ਓਕੇ ਨੇ।
ਥਣ ਥਣ ਓਕੇ ਆ ਜੀ।
ਗੱਭਣ
ਗੱਭਣ ਹੈਗੀ ਆ ਡੇਢ ਮਹੀਨੇ ਦੀ ਗੱਭਣ ਜੀ।
ਡੇਢ ਮਹੀਨੇ ਦੀ ਗੱਭਣ। ਬੱਚਾ ਤਾਂ ਨਹੀਂ ਪਿੱਛੇ ਕੋਈ?
ਨਹੀਂ, ਬੱਚਾ ਕੋਈ ਨਹੀਂ ਹੈਗਾ ਜੀ ਪਿੱਛੇ।
ਕਿੰਨੇ ਰੁਪਈਆਂ ਦੀ ਇਹ?
ਇਹ ਹੈਗੀ ਆ ਜੀ ਆਪਣੀ ਤੀਹ ਹਜ਼ਾਰ ਮੰਗਦੇ ਆ ਜੀ, ਲੈ ਕੇ ਪੱਚੀ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਛੱਡ ਦਾਂਗੇ ਜੀ।
ਹਾਂ, ਪੱਚੀ ਤੀਹ ਦੇ ਵਿੱਚ ਹੋ ਜਾਊਗੀ। ਕਰ ਦੋ ਸਾਈਡ ਤੇ ਬਾਈ।
ਹਾਂ ਜੀ।
ਲੈ ਵੀ ਕਾਹ ਦੇਖ ਲਓ।
ਆਹ ਤੁਸੀਂ ਦੇਖਦਾ, ਇਹ ਵੀ ਇਹਦੇ ਪਿੱਛੇ ਬੱਚਾ ਜੀ ਪਿਓਰ, ਇਹ ਵੀ ਛੇ ਦੰਦ ਆ ਜੀ।
ਹਾਂ, ਲੈ ਵੀ ਪਿੱਛੇ ਬੱਚਾ ਛੇ ਦੰਦ ਆ ਗਈ।
ਖਾਣ ਚੱਡੇ ਦੀ ਇੱਕ ਨੰਬਰ ਸਾਫ਼ ਬੱਕਰੀ ਹੈ।
ਬੱਚਾ ਕੀ ਆ ਮਗਰ ਇਹਦੇ?
ਇਹਦੇ ਬੱਕਰਾ ਜੀ ਪਿੱਛੇ।
ਲੈ ਪਿੱਛੇ ਬੱਕਰਾ ਇਹਦੇ,
ਹਾਂ, ਤੁਸੀਂ ਦੇਖ ਸਕਦੇ ਹੋ ਛੇ ਦੰਦ ਪੱਠਾ ਜੀ ਇਹ ਵੀ।
ਛੇ ਦੰਦ ਪੱਠ ਆ ਗਿਆ।
ਹਾਂਜੀ, ਇਹਦੇ ਇਹਦੇ ਨਾਲ ਬੱਚੇ ਨਾਲ ਵੀਰੇ ਤੀਹ ਹਜ਼ਾਰ ਦੀ।
ਲੈ ਵੀ ਇਹ ਕਿੰਨੇ ਰੁਪਈਆਂ ਦੀ ਬੱਚੇ ਨਾਲ? ਲੈ ਵੀ ਤੀਹ ਹਜ਼ਾਰ ਰੁਪਏ ਦੀ ਬੱਚੇ ਨਾਲ ਹਨਾ।
ਹਾਂਜੀ,
ਬੱਚਿਆਂ ਦੇ ਮਾਂ ਦੇ
ਹੋਰ ਲਿਆ ਬਾਈ,
ਆ ਤੁਸੀਂ ਪਿਓਰ ਬੱਚੇ ਦੇਖ ਸਕਦੇ ਹੋ ਜੀ, ਜਿਹੜੇ ਕਿ ਆਪਣੇ ਕੁਆਲਿਟੀ ਦੇ ਬੱਚੇ ਨੇ। ਆ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ, ਪਿਓਰ
ਲੈ ਬੱਚੇ ਦੇਖ ਸਕਦੇ, ਸਹੀ ਗੱਲ ਆ ਬਈ।
ਬੱਚੇ, ਖੀਰੇ ਬੱਚੇ, ਜਮੇ ਕੱਚੇ ਵੀ ਖੀਰੇ ਜੀ।
ਲੈ ਹੋਰ ਲਿਆ ਬੱਕਰੀ,
ਸਾਢੇ ਤਿੰਨ ਤੋਂ ਲੈ ਕੇ ਚਾਰ ਮਹੀਨਿਆਂ ਦੇ ਬੱਚੇ ਨੇ ਜੀ ਇਹ।
ਹੋਰ ਲਿਆ ਬੱਕਰੀ ਬਾਈ,
ਤੁਸੀਂ ਆਹ ਬੱਕਰੀ ਦੇਖ ਸਕਦੇ ਹੋ ਜੀ,
ਫੜੀ ਚੱਲ ਬਈ ਮਗਰ ਦੀ ਮਗਰ ਬੱਕਰੀ ਹਨਾ।
ਆਹ ਬੱਕਰੀ ਲਿਆ, ਇਹ ਬੱਕਰੀ ਲਿਆ ਰੇ। ਇਹ ਬੱਕਰੀ ਵੀਰੇ ਸੂਣ ਵਾਲੀ ਬੱਕਰੀ ਆ ਇਹ,
ਅੱਛਾ, ਇੱਥੇ ਲਿਆਓ ਸਾਈਡ ਤੇ।
ਉਹਦੀ ਲਿਆਉਣਾ ਜੀ।
ਇਹ ਜਾਲੀ ਕਰਕੇ ਉਲਝੇ ਪਿਆ ਬਾਈ।
ਦੇਖ ਸਕਦੇ ਹੋ ਬਈ, ਖਾਸੀਆਂ ਬੱਕਰੀਆਂ ਲੈ ਕੇ ਆਏ ਸੀ ਬਾਈ।
ਇਹ ਸੂਣ ਵਾਲੀ ਬੱਕਰੀ ਆ ਵੀਰੇ।
ਸੂਣ ਵਾਲੀ ਹੈ ਜੀ?
ਹਾਂ ਜੀ,
ਲਿਆ ਬਈ, ਕਿੰਨੇ ਦੰਦ ਆ?
ਇਹ ਅੱਠ ਦੰਦ ਫਰੈਕਸ ਆ ਜੀ।
ਲੈ ਵੀ ਅੱਠ ਦੰਦ ਫਰੈਸਾ, ਸੂਣ ਵਾਲੀ ਬੱਕਰੀ ਹੈਗੀ। ਕਿੰਨੇ ਟਾਈਮ ਦੀ?
ਇਹ ਵੀਰੇ ਘੱਟ ਤੋਂ ਘੱਟ ਜੀ ਵੀਹ ਤੋਂ ਲੈ ਕੇ ਪੱਚੀ ਦਿਨ ਦੇ ਵਿੱਚ ਸੂਪਣਾ ਜੀ ਇਹਨੇ।
ਹੂੰ ਵੀਹ ਪੱਚੀ ਦਿਨ ਚ ਸੂਪ ਹੋ ਗਈ ਆ।
ਹਾਂਜੀ ਹਾਂਜੀ, ਇਹ ਲੈ ਗਏ ਪੱਚੀ ਹਜ਼ਾਰ ਦੀ ਜੀ।
ਕਿੰਨੇ ਰੁਪਈਆਂ ਦੀ ਇਹ? ਹਾਈਟ ਕਿੰਨੀ ਕੁ ਉਹਦੀ?
ਇਹਦੀ ਹਾਈਟ ਹੈਗੀ ਆ ਜੀ ਲੈ ਕੇ ਛੱਦੇ ਸੱਤੀ ਸੱਤੀ ਹਾਈਟ ਦੀ ਹੈਗੀ ਆ ਜੀ।
ਸਾਢੇ ਸੱਤੀ ਇੰਚ। ਹੂੰ ਠੀਕ ਆ, ਹੋਰ ਫੜ ਲਓ ਬਾਈ।
ਹਾਂਜੀ,
ਲੈ ਵੀ ਆਹ ਚ
ਆਹ ਦੇਖੋ ਜੀ, ਇਹਦੇ ਪਿੱਛੇ ਬੱਚਾ ਕਾਲਾ ਬੱਚਾ ਜੀ ਇਹਦਾ, ਇਹਦੇ ਕਾਲਾ ਬੱਚਾ ਜੀ।
ਕੀ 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 ਆ ਮਗਰ ਦੇ? ਕੀ ਆ ਮਗਰ ਦੇ? ਬੱਕਰਾ ਛੱਡ ਦੇ ਓਏ।
ਹਾਂ ਜੀ,
ਕਿੰਨੇ ਦੰਦ ਆ ਗਈ ਇਹ?
ਇਹ ਫਰੈਕਸ਼ਨ ਆਂਦਾ ਜੀ ਅੱਠ। ਆਹ ਕਾਲਾ ਬੱਚਾ ਇਹਦੇ ਪਿੱਛੇ ਜੀ।
ਫਰੈਸ਼ ਅੱਠ ਦੰਦ, ਕਾਲਾ ਬੱਚਾ ਬਈ।
ਹਾਂ ਜੀ, ਇਹਦਾ ਜੀ ਅਠਾਈ ਹਜ਼ਾਰ ਰੁਪਏ ਰੇਟ ਹੈ ਜੀ।
ਇਹ ਕਿੰਨੇ ਰੁਪਈਆਂ ਦੀ ਆ? ਲੈ ਵੀ ਅਠਾਈ ਹਜ਼ਾਰ ਰੁਪਇਆ ਬੱਚੇ ਨਾਲ।
ਹਾਂ ਜੀ ਹਾਂ ਜੀ ਹਾਂ, ਕਰ ਦਾਂਗੇ ਜੀ, ਕਰ ਦਾਂਗੇ ਕਰ ਦਾਂਗੇ।
ਬਾਕੀ ਮਾਨਤਾਨ ਹੋ ਜਾਊਗਾ? ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਹਾਂ, ਤੇ ਅਸੀਂ ਇੱਕ ਤੁਹਾਡੇ ਚੈਨਲ ਰਾਹੀਂ ਇੱਕ ਲੋਕਾਂ ਨੂੰ ਵੀਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਵੀਰੇ ਦੇਖੋ, ਸ਼ੌਂਕ ਰੱਖੋ, ਸ਼ੌਂਕ ਆਪਣਾ ਜਿਹੜਾ ਰੱਖੋਗੇ ਨਾ, ਉਹ ਆਪਣਾ ਮਤਲਬ ਕਿ ਛੋਟੇ ਬਜਟ ਤੋਂ ਸ਼ੁਰੂ ਕਰਕੇ ਫਿਰ ਵੀਰੇ ਵੱਡੇ ਬਜਟ ਨੂੰ ਹੱਥ ਪਾਇਆ ਕਰੋ, ਨਾ ਕਿ ਆਪਣਾ ਸ਼ੌਂਕ ਨਾ ਮਾਰੋ।
ਗੱਲ ਹੂੰ ਹੂੰ ਠੀਕ ਆ, ਸਹੀ ਗੱਲ ਹੈ।
ਅੱਜ ਆਪਾਂ ਦੇਖਦੇ ਹਾਂ ਮੰਡੀਆਂ ਦੇ ਵਿੱਚ ਵੀਰੇ ਬੱਕਰੀਆਂ ਜਿਹੜੀਆਂ ਮਤਲਬ ਕਿ ਪੈਂਤੀ ਚਾਲੀ ਹਜ਼ਾਰ ਦੀ ਬੱਕਰੀ ਹੁੰਦੀ ਹੈ ਕਿ ਲੱਖ ਲੱਖ ਰੁਪਏ ਦੀ ਬੱਕਰੀ ਵਿਕੀ ਜਾਂਦੀ ਹੈ।
ਹਾਂ ਹਾਂ, ਵਿਕੀ ਜਾਂਦੇ।
ਠੀਕ ਹੈ, ਦੇਖੋ ਕੁਆਲਿਟੀ ਦਾ ਮੁੱਲ ਵੀ ਹੈ, ਇਹ ਨਹੀਂ ਕਹਿੰਦੇ ਅਸੀਂ ਕੁਆਲਿਟੀ ਦਾ ਮੁੱਲ ਵੀ ਹੈ।
ਹੂੰ
ਲੱਖ ਲੱਖ ਬੱਕਰੀ ਹੈਗੀ ਆ, ਇਹ ਨਹੀਂ ਕਹਿੰਦੇ ਅਸੀਂ ਬੱਕਰੀ ਨਹੀਂ ਹੈਗੀ।
ਹੂੰ
ਅਸੀਂ ਆਪ ਬੱਕਰੀਆਂ ਵੇਚਣੇ ਲੱਖ ਲੱਖ ਰੁਪਏ ਦੀਆਂ, ਪਰ ਬੱਕਰੀ ਹੈਗੀ ਆ। ਪਰ ਵੀਰ ਬਣ ਕੇ ਜਿਹੜੇ ਨਵੇਂ ਸਾਡੇ ਤੁਹਾਡੇ ਚੈਨਲ ਰਾਹੀਂ ਸਾਨੂੰ ਸੁਣ ਰਹੇ ਨੇ, ਉਹ ਵੀਰੇ ਛੋਟੇ ਬਜਟ ਤੋਂ ਕੰਮ ਸ਼ੁਰੂ ਕਰੋ ਕਿ ਆਪਣਾ, ਹਾਂ ਤੁਹਾਨੂੰ ਮਤਲਬ ਕਿ ਐਕਸਪੀਰੀਅੰਸ ਆ ਗਿਆ ਤਾਂ ਤੁਸੀਂ ਬਜਟ ਵੱਡਾ ਵੀ ਕਰ ਸਕਦੇ ਹੋ।
ਹੂੰ ਹੂੰ ਹਾਂ ਫੇਰ ਹਾਂ ਫੇਰ ਲੈ ਦੱਸੋ ਵੀ ਇਹਦੇ ਬਾਰੇ।
ਹਾਂ, ਵੱਡਾ ਕਰ ਸਕਦੇ ਹੋ ਬਜਟ। ਇਹ ਵੀ ਦੇਖੋ ਜੀ, ਅੱਠ ਦੰਦ ਫਰੈਸ਼ ਆ ਜੀ ਇਹ।
ਇਹ ਵੀ ਅੱਠ ਦਾ ਫਰੈਸਾ, ਕੰਨ ਕੁੰਨ ਦੇ।
ਇਹਦੇ ਬੱਚਾ ਬਹੁਤ ਕੁਆਲਿਟੀ ਦਾ ਬੱਚਾ ਜੀ, ਆਪਾਂ ਉਹਨੂੰ ਬਰੀਡਰ ਵੀ ਤਿਆਰ ਕਰ ਸਕਦੇ ਹਾਂ।
ਠੀਕ ਆ, ਬੱਕਰਾ ਮਗਰ ਹੈ।
ਪਿਓਰ, ਹਾਂ ਲੋਹਾ ਬੱਚਾ ਜੀ, ਪਿਓਰ ਲੋਹਾ।
ਲੈ ਵੀ ਲੋਹਾ ਬੱਕਰਾ ਵੀ ਮਗਰ ਹੈ ਨਾ।
ਹਾਂ ਜੀ, ਉਹਦੀ ਇਹਦੀ ਹਾਈਟ ਦੇਖ ਸਕਦੇ ਹੋ ਬੱਚੇ ਕੰਨਾਂ ਦੀ, ਬਹੁਤ ਕੁਆਲਿਟੀ ਦਾ ਬੱਚਾ।
ਇਹ ਕਿੰਨੇ ਰੁਪਏ ਦੀ ਆ ਬੱਚੇ ਨਾਲ ਇਹ?
ਇਹ ਜੀ ਆਪਣੀ ਤੀਹ ਤੋਂ ਲੈ ਕੇ ਅਠਾਈ ਹਜ਼ਾਰ ਤੱਕ ਜੀ।
ਤੀਹ ਤੋਂ ਲੈ ਕੇ ਅਠਾਈ ਹਜ਼ਾਰ ਰੁਪਏ।
ਇੱਕ ਆਹ ਦੇਖੋ ਜੀ, ਇਹਦੇ ਮਾਰ ਕੱਲੀ ਉਹ ਪੱਠ ਹੈ।
ਅੱਛਾ, ਲੈ ਵੀ ਇੱਕ ਪਾਠਾ ਮਗਰ ਦੇ, ਅੱਠ ਦੰਦ ਫਰੈਸ਼ ਆ ਗਈ।
ਹਾਂ, ਇਹ ਵੀ ਅੱਠ ਦੰਦ ਫਰੈਸ਼ ਹੈ ਜੀ।
ਲੈ ਵੀ ਦੇਖ ਸਕਦੇ ਹੋ ਨਾ, ਕਰ ਲਓ ਵੀ ਸਾਈਡ ਤੇ।
ਹਾਂਜੀ,
ਲੈ ਵੀ ਇੱਕ ਹੋਰ ਲਿਆਓ ਹੁਣ।
ਇੱਕ ਤੁਹਾਨੂੰ ਖੀਰੀ ਪੱਠ ਦਿਖਾਉਣੇ ਆ ਜੀ ਆਪਣੀ, ਕੱਚੀ ਖੀਰੀ,
ਲਿਆ ਲਿਆ।
ਕੱਚੀ ਖੀਰੀ ਆ ਜੀ ਇਹ, ਤੁਸੀਂ ਦੇਖ ਸਕਦੇ ਹੋ।
ਲੈ ਵੀ ਕੱਚੀ ਖੀਰੀ ਪੱਠ ਆ ਗਈ, ਦੇਖ ਸਕਦੇ ਹੋ, ਸੋਹਣੀ ਆ ਪੱਠ ਨਾ।
ਆਹ ਦੇਖੋ ਕੰਨਾਂ ਦੀ ਲੈਂਥ ਦੇਖੋ ਜੀ ਤੁਸੀਂ, ਪਿਓਰ ਕੱਚੀ ਖੀਰੀ ਇਹਨੂੰ ਕਿਹਾ ਜਾਂਦਾ ਜੀ।
ਠੀਕ ਹੈ ਜੀ, ਛੱਡ ਦੋ।
ਹਾਂਜੀ, ਤੁਸੀਂ ਦੇਖ ਸਕਦੇ ਹੋ।
ਲੈ ਵੀ ਕਿੰਨੇ ਮਹੀਨੇ ਦੀ ਹੋ ਗਈ ਇਹ?
ਇਹ ਵੀਰੇ ਲੈ ਕੇ ਸਾਢੇ ਸੱਤ ਮਹੀਨਿਆਂ ਤੋਂ ਔਰ ਅੱਠ ਮਹੀਨਿਆਂ ਦੇ ਵਿੱਚ ਪੂਰੀ ਪੱਠ ਆ ਜੀ।
ਹੂੰ ਲੈ ਸਾਢੇ ਸੱਤ ਅੱਠ ਮਹੀਨੇ ਦੀ ਆ ਬਈ ਹਨਾ।
ਹਾਂਜੀ ਹਾਂਜੀ ਹਾਂਜੀ।
ਹੋਰ ਲਿਆਓ ਬਾਈ,
ਆਹ ਪੱਠ ਦਿਖਾਓ ਇੱਕ ਪੱਠ ਸਾਡੇ ਲਈ ਆਪਣੇ ਚਾਰ ਦੰਦ ਆ ਵੀਰੇ।
ਦਿਖਾਓ ਬਾਈ ਹੋਰ ਹਨਾ। ਦੇਖ ਸਕਦੇ ਹੋ ਬਈ ਖਾਸੇ ਨਗ ਲੈ ਕੇ ਆਏ ਸੀ ਬਾਈ, ਸਵੇਰ ਦੇ ਆਏ ਹੋਏ ਨੇ। ਵੇਖੇ ਨੇ ਅੱਜ ਕੋਈ?
ਹਾਂ ਵੀਰੇ, ਚਾਰ ਨਗ ਵੇਚਤੇ।
ਚਾਰ ਨਗ ਵੇਚਤੇ। ਇਹ ਵੀ ਚਾਰ ਨਗ ਵੇਚਤੇ ਬਾਈਆਂ ਨੇ, ਲੌਂਗੋਵਾਲ Bakra Mandi ਤੇ ਪਹੁੰਚੇ ਹੋਏ ਨੇ।
ਆਹ ਤੁਸੀਂ ਦੇਖ ਸਕਦੇ ਹੋ ਵੀਰੇ,
ਲਿਆਓ ਜੀ।
ਸੈਂਤੀ ਹੈਡ ਤੋਂ ਲੈ ਕੇ ਅਠੱਤੀ ਹੈਡ ਦੀ ਪੱਠ ਆ ਜੀ। ਇਹ ਚਾਰ ਦੰਦ ਪੱਠ ਆ ਜੀ।
ਪੈਂਤੀ। ਲੈ ਵੀ ਚਾਰ ਦੰਦ ਪੱਠ ਆ, ਸਹੀ ਗੱਲ ਆ ਬਈ ਹਨਾ,
ਬਾਕੀ ਕੁਆਲਿਟੀ ਦੇਖੋ ਜੀ, ਆਹ ਦੇਖੋ ਥਣ ਚੱਡੇ ਦੀ ਪੂਰੀ ਇੱਕ ਨੰਬਰ, ਚਾਰ ਦੰਦ ਪੱਠ ਆ ਜੀ ਇਹ।
ਚਾਰ ਦੰਦ ਪੱਠ, ਹਾਂ ਸਹੀ ਗੱਲ ਆ।
ਠੀਕ ਹੈ ਜੀ। ਇਹਦੀ ਹਾਈਟ ਹੈ ਜੀ ਆਪਣੀ ਛੱਤੀ ਤੋਂ ਲੈ ਕੇ ਸੈਂਤੀ ਹਾਈਟ ਤੱਕ।
ਲੈ ਵੀ ਐ ਕਰ ਨੰਬਰ ਬੋਲ ਦੋ ਬਾਈ ਨਾ।
ਹਾਂਜੀ, ਨੰਬਰ ਆਪਣਾ ਜੀ ਬਾਹਠ ਚੁਰਾਸੀ ਛਪੰਜਾ ਛਪੰਜਾ ਜ਼ੀਰੋ ਚਾਰ ਜੀ, ਬਾਹਠ ਚੁਰਾਸੀ ਜੀ ਛਪੰਜਾ ਛਪੰਜਾ ਜ਼ੀਰੋ ਚਾਰ ਜੀ।
ਹੂੰ ਦੁਬਾਰੇ ਫਿਰ ਬੋਲੋ। ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚ ਕੋਈ ਵੀ ਨਗ ਖਰੀਦਣਾ ਹੋਊਗਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਪਾ ਦਾਂਗੇ ਆਪਾਂ।
ਇੱਕ ਹਾਂਜੀ, ਇੱਕ ਨੰਬਰ ਹੋਰ ਬੋਲੋ ਜੀ, ਨੰਬਰ ਦੱਸ ਦਿਓ ਜੀ ਆਪਣਾ ਕਿੰਨਾ?
ਹਾਂਜੀ, ਸਕਰੀਨ ਤੇ ਲਾ ਦਾਂਗੇ ਨੰਬਰ ਬਾਈ ਹਨਾ।
ਠੀਕ, ਓਕੇ ਸਰ,
ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ। ਲੌਂਗੋਵਾਲ Bakra Mandi 'ਚ ਖੜੇ ਸੀਗੇ, ਤਿੰਨ ਤੇਰਾਂ ਛੱਬੀ ਦੀ ਹੁੰਦੀ ਆ, ਪਹੁੰਚਿਆ ਜ਼ਰੂਰ ਕਰੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।